ਜਿਤਨੀ ਦਿਲ ਦੀ ਗਹਿਰਾਈ ਚੋਂ ਗੱਲ ਨਿਕਲੇਗੀ, ਉਹ ਗੱਲ ਉਤਨੀ ਉੱਚੀ ਪਹੁੰਚ ਜਾਏਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਸਮਾਪਤੀ ਕਰਾਂ। ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਦੇ ਚ ਲੈ ਜਾਣੀਆਂ ਪੈਣਗੀਆਂ। ਜਿਸ ਦਰਖਤ ਨੇ ਆਪਣੀਆਂ ਜੜ੍ਹਾਂ ਨੂੰ ਪਾਤਾਲ ਤੱਕ ਨਹੀਂ ਪਹੁੰਚਾਇਆ, ਉਹ ਆਪਣੀਆਂ ਸ਼ਾਖਾਂ ਸ਼ਾਖਾਂ ਨੂੰ ਆਸਮਾਨ ਤੱਕ ਨਹੀਂ ਲੈ ਜਾ ਸਕਦਾ। ਗੁਰੂ ਦਾ ਸ਼ਬਦ ਦਿਲ ਦੀ ਗਹਿਰਾਈ ਦੇ ਚ ਨਹੀਂ ਗਿਆ ਤਾਂ ਜ਼ਬਾਨ ਚੋਂ ਨਿਕਲਿਆ ਹੋਇਆ ਸ਼ਬਦ ਪਰਮਾਤਮਾ ਤੱਕ ਪਹੁੰਚਣਾ ਹੀ ਨਹੀਂ, ਪਹੁੰਚਦਾ ਹੀ ਨਹੀਂ। ਜਾ ਕਾ ਕਿਹਾ ਦਰਗਹਿ ਚਲੇ। ਦੁਨੀਆ 'ਚ ਇਸ ਤਰ੍ਹਾਂ ਦੇ ਮਨੁੱਖ ਵੀ ਨੇ ਜਿਨ੍ਹਾਂ ਦਾ ਮੋਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਵੀ ਚੱਲਦਾ ਹੈ, ਪਰਮਾਤਮਾ ਵੀ ਉਹਨਾਂ ਦੇ ਬੋਲ ਨੂੰ ਨਹੀਂ ਠੁਕਰਾਉਂਦਾ। ਕਈਆਂ ਦੇ ਬੋਲ ਤੇ ਆਪਣੇ ਪੁੱਤਰ ਤੱਕ ਵੀ ਨਹੀਂ ਪਹੁੰਚਦੇ, ਪੁੱਤਰ ਵੀ ਠੁਕਰਾ ਦਿੰਦਾ। ਕਈਆਂ ਦੇ ਬੋਲ ਤੇ ਆਪਣੇ ਪਰਿਵਾਰ ਦੇ ਵਿੱਚ ਵੀ ਨਹੀਂ ਚੱਲਦੇ, ਪਤੀ ਠੁਕਰਾ ਦਿੰਦਾ, ਪਤਨੀ ਠੁਕਰਾ ਦਿੰਦੀ ਹੈ, ਘਰ ਦੇ ਵਿੱਚ ਵੀ ਨਹੀਂ ਚੱਲਦੇ। ਕਈਆਂ ਦੇ ਬੋਲ ਪਰਮਾਤਮਾ ਦੇ ਘਰ ਦੇ ਚੱਲਦੇ, ਪ੍ਰਭੂ ਤੱਕ ਚੱਲਦੇ ਨੇ।